ਸੁਖਬੀਰ ਬਾਦਲ ਦਾ ਸੀਰੀ ਬਣ ਗਿਆ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ। ਭਾਈ ਨਰੈਣ ਸਿੰਘ ਚੌੜੇ ਨੂੰ ਪੰਥ ਵਿੱਚੋਂ ਛੇਕਣ ਦੀ ਵਕਾਲਤ ਕਰਨ ਵਾਲੇ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਬੇਅਦਬੀ ਵਿੱਚ ਕਿਹਨਾਂ ਦਾ ਹੱਥ ਸੀ ਤੇ ਕਿਹਨਾਂ ਨੇ ਬੇਅਦਬੀਆਂ ਦੇ ਦੋਸ਼ੀਆਂ ਦਾ ਸਾਥ ਦਿੱਤਾ। ਕਿ ਆ ਹਰਜਿੰਦਰ ਸਿੰਘ ਧਾਮੀ ਦਾ ਜਨਮ ਹੀ 2015 ਤੋਂ ਬਾਅਦ ਵਿੱਚ ਹੋਇਆ ਹੈ। ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਕੌਮ ਦੇ ਸ਼ਹੀਦਾਂ ਨੂੰ ਹਰ ਵੇਲੇ ਮਾੜਾ ਬੋਲਣ ਵਾਲੇ ਅਤੇ ਗੁਰੂ ਘਰਾਂ ਤੇ ਟੀਕਾ ਟਿੱਪਣੀ ਕਰਨ ਵਾਲੇ ਬਾਂਦਰ ਸੈਨਾ ਨਾਲ ਸੁਖਬੀਰ ਬਾਦਲ ਨੇ 2022 ਦੀਆਂ ਵਿਧਾਨ ਸਭਾ ਚੋਣਾਂ ਵੇਲੇ ਗੱਠਜੋੜ ਦਾ ਐਲਾਨ ਕੀਤਾ ਸੀ, ਕਿ ਜਾਂ ਉਸ ਵੇਲੇ ਹਰਜਿੰਦਰ ਸਿੰਘ ਧਾਮੀ ਕੋਮਾ ਵਿੱਚ ਸੀ? ਕੀ ਹਰਜਿੰਦਰ ਧਾਮੀ ਨੂੰ ਨਹੀਂ ਪਤਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਮਾੜਾ ਬੋਲਣ ਵਾਲੇ ਧੇਲੇ ਦੇ ਲਾਲਾ ਜਗਤ ਨਰੈਣ ਨੂੰ ਚੰਦੂ ਮਾਜਰਾ ਉਸ ਲਾਲੇ ਦੀ ਬਰਸੀ ਤੇ ਜਾ ਕੇ ਲਾਲੇ ਨੂੰ ਸ਼ਹੀਦ ਕਹਿ ਕੇ ਆਇਆ ਸੀ? ਕੀ ਹਰਜਿੰਦਰ ਧਾਮੀ ਨੂੰ ਨਹੀਂ ਪਤਾ ਕਿ 2017 ਦੀ ਚੋਣਾਂ ਵੇਲੇ ਸਿਕੰਦਰ ਸਿੰਘ ਮਲੂਕਾ ਨੇ ਅਰਦਾਸ ਹੀ ਬਦਲ ਦਿੱਤੀ ਸੀ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਜਨਾਨੀ ਬਾਜ਼ ਸੁੱਚਾ ਲੰਗਾਹ ਨੇ ਗੁਰੂ ਘਰ ਦਾ ਇਤਿਹਾਸ ਸੁਣਾਉਂਦੇ ਢਾਡੀਆਂ ਨਾਲ ਬਦਸਲੂਕੀ ਕੀਤੀ ਸੀ ਤੇ ਉਸੇ ਸੁੱਚੇ ਲੰਗਾਹ ਦਾ ਮੁੰਡਾ ਚਿੱਟਾ ਅਤੇ ਕੁੜੀਆਂ ਨਾਲ ਹਿਮਾਚਲ ਵਿੱਚ ਫੜਿਆ ਗਿਆ ਸੀ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਸਰਸੇ ਵਾਲੇ ਬਲਾਤਕਾਰੀ ਨੇ ਜਦ ਦਸਮ ਪਿਤਾ ਦਾ ਸਵਾਂਗ ਰਚਿਆ ਸੀ, ਉਹ ਕੱਪੜੇ ਸੁਖਬੀਰ ਬਾਦਲ ਨੇ ਭੇਜੇ ਸੀ? ਇਹ ਗੱਲ ਕਾਲੀਆਂ ਦੇ ਸਾਥੀ ਵੀ ਕਬੂਲ ਕਰ ਚੁੱਕੇ ਹਨ। ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਨ ਵਾਲੇ ਸਰਸੇ ਸਾਧ ਨਾਲ ਪਰਮਿੰਦਰ ਢੀਂਡਸਾ ਨੇ ਆਪਣੇ ਗਹਿਣੇ ਪਿਆਰ ਦਾ ਇਜ਼ਹਾਰ ਕੈਮਰੇ ਸਾਹਮਣੇ ਕਰ ਚੁੱਕਾ ਹੈ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ 328 ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਾ ਹਿਸਾਬ ਅਜੇ ਤੱਕ ਸ਼੍ਰੋਮਣੀ ਕਮੇਟੀ ਨਹੀਂ ਦੇ ਸਕੀ ਅਤੇ ਉਸ ਦੇ ਗੁਨਾਹਗਾਰ ਖੁਦ ਸ਼੍ਰੋਮਣੀ ਕਮੇਟੀ ਵਾਲੇ ਹਨ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਜੂਨ 1984 ਵਿੱਚ ਭਾਰਤੀ ਫੌਜ ਵੱਲੋਂ ਸਿੱਖ ਲਾਇਬ੍ਰੇਰੀ ਵਿੱਚ ਲੁੱਟਿਆ ਗਿਆ ਧਾਰਮਿਕ ਖਜ਼ਾਨਾ ਬਾਦਲਾਂ ਨੂੰ ਵਾਪਸ ਮੋੜ ਦਿੱਤਾ ਹੈ, ਪਰ ਬਾਦਲ ਦੱਸ ਨਹੀਂ ਰਹੇ ਕਿ ਉਹ ਖਜ਼ਾਨਾ ਕਿੱਥੇ ਹੈ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਸਿੱਖੀ ਦਾ ਪ੍ਰਚਾਰ ਕਰਨਾ ਸੀ, ਉਹਨਾਂ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਬੱਚੇ ਸਿਰਾਂ ਤੋਂ ਮੋਨੇ ਹਨ ਤੇ ਸਿੱਖੀ ਤੋਂ ਦੂਰ ਜਾ ਚੁੱਕੇ ਹਨ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਕੌਮ ਦੀ ਲੱਥੀ ਪੱਗ ਸਿਰ ਤੇ ਰੱਖਣ ਵਾਲੇ jathedar bhai jagtar singh hawara ਸਾਹਿਬ ਨੂੰ ਸੁਖਬੀਰ ਬਾਦਲ ਕਾਤਲ ਕਹਿ ਚੁੱਕਾ ਹੈ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਇੰਦਰਾ ਨੂੰ ਹਮਲੇ ਲਈ ਮਜਬੂਰ ਕਰਨ ਵਿੱਚ ਭਾਜਪਾ ਵਾਲੇ ਵੀ ਸਨ ਤੇ ਉਸੇ ਭਾਜਪਾ ਨਾਲ ਬਾਦਲਾਂ ਨੇ ਗੱਠਜੋੜ ਕਰਕੇ ਸਰਕਾਰ ਚਲਾਈ ਹੈ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ, ਇਹਨਾਂ ਸਾਰੀਆਂ ਘਟਨਾਵਾਂ ਤੋਂ ਅਣਜਾਣ ਹਨ?
ਜਾਂ ਧਾਮੀ ਸਾਹਿਬ ਦੀ ਦਿਮਾਗੀ ਬਿਮਾਰੀ ਦਾ ਦਵਾਈ ਚੱਲਦੀ ਸੀ? ਧਾਮੀ ਸਾਹਿਬ, ਬਾਦਲਾਂ ਦੀ ਚਮਚਾਗਿਰੀ ਕਰਨੀ ਹੈ ਤੇ ਜੰਮ ਜੰਮ ਕਰੋ, ਪਰ ਜਿਹੜੇ ਅਹੁਦੇ ਤੇ ਬੈਠੇ ਹੋ ਉਸ ਅਹੁਦੇ ਦੀ ਮਾਣ ਮਰਿਆਦਾ ਤੇ ਸਤਿਕਾਰ ਦਾ ਖਿਆਲ ਰੱਖੋ। ਸੁਖਬੀਰ ਬਾਦਲ ਦਾ ਸੀਰੀ ਬਣ ਗਿਆ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ। ਭਾਈ ਨਰੈਣ ਸਿੰਘ ਚੌੜੇ ਨੂੰ ਪੰਥ ਵਿੱਚੋਂ ਛੇਕਣ ਦੀ ਵਕਾਲਤ ਕਰਨ ਵਾਲੇ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਬੇਅਦਬੀ ਵਿੱਚ ਕਿਹਨਾਂ ਦਾ ਹੱਥ ਸੀ ਤੇ ਕਿਹਨਾਂ ਨੇ ਬੇਅਦਬੀਆਂ ਦੇ ਦੋਸ਼ੀਆਂ ਦਾ ਸਾਥ ਦਿੱਤਾ। ਕਿ ਆ ਹਰਜਿੰਦਰ ਸਿੰਘ ਧਾਮੀ ਦਾ ਜਨਮ ਹੀ 2015 ਤੋਂ ਬਾਅਦ ਵਿੱਚ ਹੋਇਆ ਹੈ। ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਕੌਮ ਦੇ ਸ਼ਹੀਦਾਂ ਨੂੰ ਹਰ ਵੇਲੇ ਮਾੜਾ ਬੋਲਣ ਵਾਲੇ ਅਤੇ ਗੁਰੂ ਘਰਾਂ ਤੇ ਟੀਕਾ ਟਿੱਪਣੀ ਕਰਨ ਵਾਲੇ ਬਾਂਦਰ ਸੈਨਾ ਨਾਲ ਸੁਖਬੀਰ ਬਾਦਲ ਨੇ 2022 ਦੀਆਂ ਵਿਧਾਨ ਸਭਾ ਚੋਣਾਂ ਵੇਲੇ ਗੱਠਜੋੜ ਦਾ ਐਲਾਨ ਕੀਤਾ ਸੀ, ਕਿ ਜਾਂ ਉਸ ਵੇਲੇ ਹਰਜਿੰਦਰ ਸਿੰਘ ਧਾਮੀ ਕੋਮਾ ਵਿੱਚ ਸੀ? ਕੀ ਹਰਜਿੰਦਰ ਧਾਮੀ ਨੂੰ ਨਹੀਂ ਪਤਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਮਾੜਾ ਬੋਲਣ ਵਾਲੇ ਧੇਲੇ ਦੇ ਲਾਲਾ ਜਗਤ ਨਰੈਣ ਨੂੰ ਚੰਦੂ ਮਾਜਰਾ ਉਸ ਲਾਲੇ ਦੀ ਬਰਸੀ ਤੇ ਜਾ ਕੇ ਲਾਲੇ ਨੂੰ ਸ਼ਹੀਦ ਕਹਿ ਕੇ ਆਇਆ ਸੀ? ਕੀ ਹਰਜਿੰਦਰ ਧਾਮੀ ਨੂੰ ਨਹੀਂ ਪਤਾ ਕਿ 2017 ਦੀ ਚੋਣਾਂ ਵੇਲੇ ਸਿਕੰਦਰ ਸਿੰਘ ਮਲੂਕਾ ਨੇ ਅਰਦਾਸ ਹੀ ਬਦਲ ਦਿੱਤੀ ਸੀ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਜਨਾਨੀ ਬਾਜ਼ ਸੁੱਚਾ ਲੰਗਾਹ ਨੇ ਗੁਰੂ ਘਰ ਦਾ ਇਤਿਹਾਸ ਸੁਣਾਉਂਦੇ ਢਾਡੀਆਂ ਨਾਲ ਬਦਸਲੂਕੀ ਕੀਤੀ ਸੀ ਤੇ ਉਸੇ ਸੁੱਚੇ ਲੰਗਾਹ ਦਾ ਮੁੰਡਾ ਚਿੱਟਾ ਅਤੇ ਕੁੜੀਆਂ ਨਾਲ ਹਿਮਾਚਲ ਵਿੱਚ ਫੜਿਆ ਗਿਆ ਸੀ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਸਰਸੇ ਵਾਲੇ ਬਲਾਤਕਾਰੀ ਨੇ ਜਦ ਦਸਮ ਪਿਤਾ ਦਾ ਸਵਾਂਗ ਰਚਿਆ ਸੀ, ਉਹ ਕੱਪੜੇ ਸੁਖਬੀਰ ਬਾਦਲ ਨੇ ਭੇਜੇ ਸੀ? ਇਹ ਗੱਲ ਕਾਲੀਆਂ ਦੇ ਸਾਥੀ ਵੀ ਕਬੂਲ ਕਰ ਚੁੱਕੇ ਹਨ। ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਨ ਵਾਲੇ ਸਰਸੇ ਸਾਧ ਨਾਲ ਪਰਮਿੰਦਰ ਢੀਂਡਸਾ ਨੇ ਆਪਣੇ ਗਹਿਣੇ ਪਿਆਰ ਦਾ ਇਜ਼ਹਾਰ ਕੈਮਰੇ ਸਾਹਮਣੇ ਕਰ ਚੁੱਕਾ ਹੈ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ 328 ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਾ ਹਿਸਾਬ ਅਜੇ ਤੱਕ ਸ਼੍ਰੋਮਣੀ ਕਮੇਟੀ ਨਹੀਂ ਦੇ ਸਕੀ ਅਤੇ ਉਸ ਦੇ ਗੁਨਾਹਗਾਰ ਖੁਦ ਸ਼੍ਰੋਮਣੀ ਕਮੇਟੀ ਵਾਲੇ ਹਨ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਜੂਨ 1984 ਵਿੱਚ ਭਾਰਤੀ ਫੌਜ ਵੱਲੋਂ ਸਿੱਖ ਲਾਇਬ੍ਰੇਰੀ ਵਿੱਚ ਲੁੱਟਿਆ ਗਿਆ ਧਾਰਮਿਕ ਖਜ਼ਾਨਾ ਬਾਦਲਾਂ ਨੂੰ ਵਾਪਸ ਮੋੜ ਦਿੱਤਾ ਹੈ, ਪਰ ਬਾਦਲ ਦੱਸ ਨਹੀਂ ਰਹੇ ਕਿ ਉਹ ਖਜ਼ਾਨਾ ਕਿੱਥੇ ਹੈ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਸਿੱਖੀ ਦਾ ਪ੍ਰਚਾਰ ਕਰਨਾ ਸੀ, ਉਹਨਾਂ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਬੱਚੇ ਸਿਰਾਂ ਤੋਂ ਮੋਨੇ ਹਨ ਤੇ ਸਿੱਖੀ ਤੋਂ ਦੂਰ ਜਾ ਚੁੱਕੇ ਹਨ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਕੌਮ ਦੀ ਲੱਥੀ ਪੱਗ ਸਿਰ ਤੇ ਰੱਖਣ ਵਾਲੇ jathedar bhai jagtar singh hawara ਸਾਹਿਬ ਨੂੰ ਸੁਖਬੀਰ ਬਾਦਲ ਕਾਤਲ ਕਹਿ ਚੁੱਕਾ ਹੈ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਇੰਦਰਾ ਨੂੰ ਹਮਲੇ ਲਈ ਮਜਬੂਰ ਕਰਨ ਵਿੱਚ ਭਾਜਪਾ ਵਾਲੇ ਵੀ ਸਨ ਤੇ ਉਸੇ ਭਾਜਪਾ ਨਾਲ ਬਾਦਲਾਂ ਨੇ ਗੱਠਜੋੜ ਕਰਕੇ ਸਰਕਾਰ ਚਲਾਈ ਹੈ? ਕੀ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਪਤਾ? ਇਹਨਾਂ ਸਾਰੀਆਂ ਘਟਨਾਵਾਂ ਤੋਂ ਅਣਜਾਣ ਹਨ ਜਾਂ ਧਾਮੀ ਸਾਹਿਬ ਦੀ ਦਿਮਾਗੀ ਬਿਮਾਰੀ ਦਾ ਦਵਾਈ ਚੱਲਦੀ ਸੀ? ਧਾਮੀ ਸਾਹਿਬ, ਬਾਦਲਾਂ ਦੀ ਚਮਚਾਗਿਰੀ ਕਰਨੀ ਹੈ ਤੇ ਜੰਮ ਜੰਮ ਕਰੋ, ਪਰ ਜਿਹੜੇ ਅਹੁਦੇ ਤੇ ਬੈਠੇ ਹੋ ਉਸ ਅਹੁਦੇ ਦੀ ਮਾਣ ਮਰਿਆਦਾ ਤੇ ਸਤਿਕਾਰ ਦਾ ਖਿਆਲ ਰੱਖੋ।